ਵਿੱਚ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਜਿਹੜੇ ਮੈਂਬਰ ਪਾਰਲੀਮੈਂਟ ਚੁਣੇ ਗਏ ਫਰੀਦਕੋਟ ਹਲਕੇ ਤੋਂ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ, ਜਿਹੜੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਖਡੂਰ ਸਾਹਿਬ ਦੀ ਸੰਗਤ ਨੇ ਬਹੁਤ ਵੱਡਾ ਫਤਵਾ ਦੇ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ, ਅੱਜ ਗੁਰਦੁਆਰਾ ਬੰਗਲਾ ਸਾਹਿਬ ਜਿੱਥੇ ਨਤਮਸਤਕ ਹੋਣ ਆਏ ਨੇ, ਕਿਉਂਕਿ ਕੱਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਆਪਣੇ ਵਿਧੀ ਵਿਧਾਨ ਦੇ ਨਾਲ ਜਿਹੜਾ ਸੰਵਿਧਾਨ ਦੇ ਤਹਿਤ ਸਹੁੰ ਚੁਕਾਈ ਜਾਣੀ ਹੈ, ਇਹ ਇੱਕ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਖਡੂਰ ਸਾਹਿਬ ਹਲਕੇ ਦੀ। ਔਰ ਇੱਥੇ ਗੁਰੂ ਨੂੰ ਜਿੱਥੇ ਧੰਨਵਾਦ ਕਰਨ ਵਾਸਤੇ ਨਤਮਸਤਕ ਹੋਣ ਆਏ ਨੇ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਇਹ ਦੋ ਹਲਕਿਆਂ ਨੇ, ਇਹ ਦੋ ਪਾਰਲੀਮੈਂਟ ਕਨਸਟੀਚੁਐਂਸੀ ਨੇ ਇੱਕ ਪੰਥਕ ਜਜ਼ਬਾ ਦਿਖਾਉਂਦੇ ਹੋਏ ਪੰਥਕ ਚਿਹਰਿਆਂ ਨੂੰ ਅੱਗੇ ਲਿਆਇਆ ਹੈ, ਐਸੀ ਤਰੀਕੇ ਦੇ ਨਾਲ ਅੱਜ ਪੂਰਾ ਪੰਜਾਬ ਜਿਹੜਾ ਹੈ ਇਹ ਦੇਖ ਰਿਹਾ ਕਿ ਪੰਥ ਦੀ ਅਗਵਾਈ ਕਰਨ ਵਾਲੇ, ਪੰਥ ਨੂੰ ਵੱਡੀ ਸੇਧ ਦੇਣ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਇਆ ਜਾਏ। ਔਰ ਇਹਨਾਂ ਸਾਰਿਆਂ ਦਾ ਅਸੀਂ ਜਿੱਥੇ ਜੀ ਆਇਆਂ ਕਹਿੰਦੇ ਆ, ਸਰਦਾਰ ਭਾਈ ਸਾਹਿਬ ਭਾਈ ਸਿੰਘ ਸਾਹਿਬ ਜਸਬੀਰ ਸਿੰਘ ਜੀ ਰੋਡੇ ਜੀ, ਉਹਨਾਂ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਹਮੇਸ਼ਾ ਸੰਗਤਾਂ ਨੂੰ, ਪੰਥ ਨੂੰ ਅੱਗੇ ਰੱਖਿਆ ਔਰ ਹਰ ਵੱਡੀ ਲੜਾਈ ਦੇ ਵਿੱਚ, ਹਰ ਸੰਘਰਸ਼ ਦੇ ਵਿੱਚ ਅੱਗੇ ਰਹੇ ਨੇ। ਨਾਲ ਹੀ ਇਹਨਾਂ ਦੇ ਸਰਦਾਰ ਚਰਨਜੀਤ ਸਿੰਘ ਜੀ ਹੋਣਾ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ, ਭਾਈ ਸਾਹਿਬ ਹੋਣਾ ਦੇ ਚਾਚਾ ਜੀ ਭਾਈ ਗੁਰਸੇਵਕ ਸਿੰਘ ਜੀ ਜਵਾਹਰ ਸਿੰਘ ਵਾਲਾ ਵੱਲੋਂ ਆਏ ਨੇ। ਇਹ ਸਾਰੀ ਜਿਹੜੀ ਟੀਮ ਹੈ ਇੱਕ ਬਹੁਤ ਵੱਡਾ ਜਜ਼ਬਾ ਰੱਖਦੀ ਹੈ ਔਰ ਇਹਨਾਂ ਕਰਕੇ ਅੱਜ ਪੰਥ ਦੇ ਵਿੱਚ ਔਰ ਖਾਸ ਤੌਰ ਤੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਇੱਕ ਨਵਾਂ ਰੈਵੋਲੂਸ਼ਨ ਆਇਆ। ਸੋ ਮੈਂ ਸਾਰਿਆਂ ਨੂੰ ਆਏ ਉਹਨਾਂ ਜੀ ਆਇਆਂ ਕਹਿੰਦਾ ਹੋਇਆ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਸਾਡੇ ਪੰਥ ਦੀਆਂ ਬਹੁਤ ਹੀ ਮਹਾਨ ਸ਼ਖਸੀਅਤਾਂ, ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ, ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜੀ, ਭਾਈ ਗੁਰਸੇਵਕ ਸਿੰਘ ਜੀ ਜਵਾਹਰਕੇ, ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਭਾਈ ਚਰਨਜੀਤ ਸਿੰਘ ਜੀ ਮੈਂਬਰ ਐਸਜੀਪੀਸੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ। ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸਾਰੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਵੱਲੋਂ ਅਸੀਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਧੰਨਵਾਦ ਕਰਦੇ ਹਾਂ ਪੰਜਾਬ ਦੇ ਖਡੂਰ ਸਾਹਿਬ ਅਤੇ ਫਰੀਦਕੋਟ ਹਲਕੇ ਦੇ ਸਮੂਹ ਸੰਗਤ ਦਾ, ਸਮੂਹ ਜਨਤਾ ਦਾ, ਜਿਨ੍ਹਾਂ ਨੇ ਇੰਨਾ ਪਿਆਰ ਬਖਸ਼ਿਆ। ਔਰ ਇਹ ਬਹੁਤ ਵੱਡੀ ਪੰਥ ਦੀ ਜਿੱਤ ਆ, ਕਿਉਂਕਿ ਇਹਨਾਂ ਭਾਈ ਸਰਬਜੀਤ ਸਿੰਘ, ਇਹਨਾਂ ਦੇ ਪਰਿਵਾਰ ਦੀ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਵੱਡੀ ਕੁਰਬਾਨੀ ਹੈ। ਬਲੂ ਸਟਾਰ 1984 ਦੇ ਵਿੱਚ ਜੋ ਹੋਇਆ ਔਰ ਉਸ ਦਾ ਜੇ ਬਦਲਾ ਲਿਆ ਭਾਈ ਬੇਅੰਤ ਸਿੰਘ ਜੀ ਨੇ, ਸ਼ਹੀਦ ਭਾਈ ਬੇਅੰਤ ਸਿੰਘ ਜੀ ਨੇ, ਤੇ ਸੰਗਤ ਨੇ ਅੱਜ ਇਹਨਾਂ ਨੂੰ ਮਾਣ ਬਖਸ਼ਿਆ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਪੰਜਾਬ ਦੇ ਹੱਕਾਂ ਦੇ ਲਈ ਅਤੇ ਸਿੱਖ ਪੰਥ ਦੇ ਲਈ ਜੋ ਸੰਘਰਸ਼ ਕਰ ਰਹੇ ਸਨ, ਉਹਨਾਂ ਦੇ ਲਈ ਬਹੁਤ ਵੱਡਾ ਫਤਵਾ ਜਿਹੜਾ ਸੰਗਤ ਨੇ ਦਿੱਤਾ ਹੈ। ਸੋ ਅਸੀਂ ਜਿੱਥੇ ਉਹਨਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਉੱਥੇ ਇੱਕ ਵਾਰੀ ਫੇਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਸਾਰਿਆਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਦੋ ਸ਼ਬਦ ਬਾਪੂ ਜੀ।
ਹਾਂਜੀ, ਕਾ ਖਾਲਸਾ, ਵਾਹਿਗੁਰੂ ਪਹਿਲਾਂ ਤੇ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰੀਆ ਕਿ ਉਹਨਾਂ ਨੇ ਉਹਨਾਂ ਦੇ ਦਰ ਤੇ ਮੱਥਾ ਟੇਕਿਆ ਗਿਆ ਵਾ ਤੇ ਉਹਨਾਂ ਦਾ ਬਹੁਤ ਬਹੁਤ ਕੋਟਾਨ ਕੋਟ ਸ਼ੁਕਰੀਆ ਕਿ ਉਹ ਸਾਰੀ ਸਿੱਖ ਸੰਗਤ ਦੇ ਉੱਪਰ ਮਿਹਰ ਭਰਿਆ ਆਪਣਾ ਹੱਥ ਰੱਖਣ।
ਲੋ ਜੀ, ਲੋ। ਜੀ ਕੀ ਫਤਿਹ।
ਤੇ ਇਹ ਬਾਕੀ ਸੰਗਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਹੈ। ਜਿਹੜੀ ਇਹ ਖਡੂਰ ਸਾਹਿਬ ਜਾਂ ਫਰੀਦਕੋਟ ਦੀ ਆਪਾਂ ਲੜਾਈ ਜਿੱਤੀ ਆ, ਇਹ ਸਾਰੇ ਪੰਥ ਨੇ ਰਲ ਕੇ ਜਿੱਤੀ ਆ। ਇਹ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਇਹ 'ਚ ਬਹੁਤ ਵੱਡਾ ਯੋਗਦਾਨ ਪਾਇਆ। ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਹਰ ਪੱਖ ਤੋਂ ਉਹਨਾਂ ਨੇ ਜੋ ਵੀ ਉੱਥੇ ਜ਼ਰੂਰਤ ਸੀ ਉਹ ਸਾਰੀ ਪੂਰੀ ਕਰਕੇ ਸਾਰੇ ਇੱਕ ਮੁੱਠ ਹੋ ਕੇ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਇੱਥੇ ਸਹਿਯੋਗ ਦਿੱਤਾ। ਅਸੀਂ ਉਹਨਾਂ ਦਾ, ਸਾਰੇ ਪੰਜਾਬ ਵਾਲਿਆਂ ਦਾ, ਵਿਦੇਸ਼ਾਂ 'ਚ ਵਸਦੀਆਂ ਸਿੱਖ ਸੰਗਤਾਂ ਦਾ, ਦੇਸ਼ ਵਿਦੇਸ਼ ਜਿੱਥੇ ਵੀ ਕੋਈ ਜਿੰਨਾ ਵੀ ਇੱਥੇ ਵੱਧ ਤੋਂ ਵੱਧ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਤੇ ਬਾਕੀ ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਉਪਰਾਲਾ ਕੀਤਾ, ਸਾਨੂੰ ਸਨਮਾਨ ਦਿੱਤਾ, ਅਸੀਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਕ ਨਿਮਾਣਿਆਂ ਜਿਹਿਆਂ ਨੂੰ ਬਹੁਤ ਵੱਡਾ ਮਾਣ ਹੈ। ਇਹ ਸਾਡੀਆਂ ਬਹੁਤ ਵੱਡੀਆਂ ਸਰਮੌਰ ਸੰਸਥਾਵਾਂ ਵਾ। ਇਹਨਾਂ ਦਾ ਜੋ ਇਹਨਾਂ ਨੇ ਬਖੂਬੀ ਆਪਣਾ ਫਰਜ਼ ਨਿਭਾਇਆ ਤੇ ਇਹ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖ ਕੇ ਸਿੱਖ ਕੌਮ ਦੀ ਵੱਧ ਤੋਂ ਵੱਧ ਸੇਵਾ ਲੈਣ ਤੇ ਹੋਰ ਵੀ ਜੋ ਸਿੱਖਾਂ ਦੀਆਂ ਮੰਗਾਂ ਵਾਂ ਜਾਂ ਸਿੱਖਾਂ ਦੇ ਹੱਕਾਂ ਲਈ ਜੋ ਲੜਾਈ ਹੈ, ਵੱਧ ਤੋਂ ਵੱਧ ਯੋਗਦਾਨ ਪਾ ਸਕਣ। ਜਿੱਦਾਂ ਸਾਡੇ ਮਸਲੇ ਆ ਬੰਦੀ ਸਿੰਘਾਂ ਦੇ ਆ ਜਾਂ ਹੋਰ ਜਿਹੜੇ ਇਹ ਡਿਬਰੂਗੜ੍ਹ ਬੈਠੇ ਆ ਜਾਂ ਹੋਰ ਜਿੱਥੇ ਵੀ ਕੋਈ ਸਿੱਖਾਂ ਨੂੰ ਧੱਕੇ ਨਾਲ ਬੰਦ ਕੀਤਾ ਗਿਆ, ਉਹਦੇ ਵਾਸਤੇ ਆਪਾਂ ਨੂੰ ਸਾਰੇ ਪੰਥ ਨੂੰ ਰਲ ਮਿਲ ਕੇ ਆਵਾਜ਼ ਉਠਾ ਕੇ ਸਾਰੇ ਇੱਕ ਮੁੱਠ ਹੋ ਕੇ ਆਪਾਂ ਇਹ ਮਸਲੇ ਨੂੰ ਨਜਿੱਠੀਏ, ਤਾਂ ਹੀ ਅਸੀਂ ਆਪਣੇ ਜਿੱਦਾਂ ਹੁਣ ਇਹ ਮਸਲਾ ਆਪਾਂ ਇਹ ਲੜਾਈ ਜਿੱਤੀ ਹੈ, ਇਸੇ ਤਰ੍ਹਾਂ ਅਸੀਂ ਸਾਰੇ ਮਸਲੇ ਜਿੱਤ ਸਕਦੇ ਹਾਂ। ਜੇ ਸਾਡੀ ਕੌਮ 'ਚ ਗੁਰੂ ਮਹਾਰਾਜ ਦੇ ਅੱਗੇ ਇੱਕ ਬੇਨਤੀ ਹੈ ਕਿ ਉਹ ਸਾਰੀ ਕੌਮ ਨੂੰ ਸਾਡੇ ਨੂੰ ਇੱਕ ਝੰਡੇ ਥੱਲੇ ਇਕੱਠਾ ਕਰਨ ਤੇ ਸਾਰੇ ਆਪਸੀ ਵਖਰੇਵੇਂ ਜਿਹੜੇ ਅਸੀਂ ਦੂਰ ਕਰਕੇ, ਦੁਬਿਧਾ ਦੂਰ ਕਰੋ ਲਿਵ ਲਾਏ ਦੇ ਮਹਾਂਵਾਕਾਂ ਅਨੁਸਾਰ ਅਸੀਂ ਸਾਰੇ ਜਣੇ ਇੱਕ ਹੋ ਸਕੀਏ। ਉਹਨਾਂ ਦੇ ਚਰਨਾਂ 'ਚ ਇਹ ਬੇਨਤੀ ਹੈ। ਬਾਕੀ ਸਾਰੀਆਂ ਸਿੱਖ ਸੰਗਤਾਂ ਦਾ, ਮੀਡੀਆ ਵਾਲਿਆਂ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਸਾਡਾ ਮਾਣ ਸਨਮਾਨ ਕਰਨ ਵਾਸਤੇ ਇਹਨਾਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਜਥੇਦਾਰ ਸਾਹਿਬ ਜੀ ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਬਾਪੂ ਜੀ, ਕੱਲ ਦਾ ਥੋੜਾ ਬਰੀਫ ਕਰ ਦਿਓ, ਤੁਹਾਨੂੰ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਹੈ, ਕਿਵੇਂ ਭਾਈ ਸਾਹਿਬ ਆਉਣਗੇ, ਤੁਹਾਡੇ ਕਿੰਨੀ ਕੁ ਜਾਣਕਾਰੀ, ਉਹ ਸਾਰੀ ਬਰੀਫ ਕਰ ਦਿਓ ਜੀ।
ਨਹੀਂ, ਉਹ ਜਾਣਕਾਰੀ ਸਾਨੂੰ ਅਜੇ ਫਿਲਹਾਲ ਤੇ ਇਹਨਾਂ ਕਿ ਕੱਲ ਨੂੰ ਉਹ ਆਉਣਗੇ ਤੇ ਉਹਦੇ ਵਾਸਤੇ ਕੀ ਸ਼ਡਿਊਲ ਆ ਉਹ ਅਜੇ ਸਾਨੂੰ ਦੱਸਿਆ ਨਹੀਂ ਗਿਆ ਤੇ ਉਹ ਅਜੇ ਬਾਅਦ 'ਚ ਹੀ ਸਵੇਰੇ ਹੀ ਸਾਨੂੰ ਪਤਾ ਲੱਗੂਗਾ ਕਿ ਕਿੰਨੇ ਵਜੇ ਸਾਨੂੰ ਬੁਲਾਇਆ ਜਾਂਦਾ, ਕਿਹਨੂੰ ਕਿਹਨੂੰ ਮਿਲਣ ਦਿੱਤਾ ਜਾਂਦਾ, ਕਿਹਨੂੰ ਕਿਹਨੂੰ ਨਹੀਂ ਮਿਲਣ ਦਿੱਤਾ ਜਾਂਦਾ, ਇਹ ਸਵੇਰੇ ਹੀ ਪਤਾ ਲੱਗੂਗਾ ਜੀ।
क्या 4 दिन की जो पैरोल मिली है उसको लेकर भी आपको बताया है कि किस तरीके से पैरोल मिली है?
ਨਹੀਂ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਅਸੀਂ ਜਿੱਦਾਂ ਕੱਲ ਪ੍ਰਧਾਨ ਸਾਹਿਬ ਨੇ ਵੀ ਮੰਗ ਕੀਤੀ ਸਰਕਾਰ ਤੋਂ, ਅਸੀਂ ਉਹ ਕਹਿੰਦੇ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ, ਉਹਨਾਂ ਨੂੰ, ਉਹਨਾਂ ਦੀ ਟੀਮ ਨੂੰ। ਬਾਕੀ ਜੇ ਅਜੇ ਕੁਝ ਅੜਚਣ ਆ ਕੁਝ ਟਾਈਮ ਲਈ ਤੇ ਉਹਨਾਂ ਨੂੰ ਲੰਮੀ ਪਰੋਲ ਦੇ ਕੇ ਉਹਨਾਂ ਦੇ ਆਪਣੇ ਹਲਕੇ 'ਚ ਦੌਰਾ ਕਰਨ ਦਾ, ਧੰਨਵਾਦ ਕਰਨ ਦਾ ਲੋਕਾਂ ਦਾ, ਜਿਹੜਾ ਕਿ ਉਹਨਾਂ ਨੇ ਐਡਾ ਵੱਡਾ ਉਹਨਾਂ ਨੇ ਫਤਵਾ ਦਿੱਤਾ, ਇਸ ਕਰਕੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਆਉਣ ਵਾਲੇ ਸੈਸ਼ਨ 'ਚ ਜੋ ਇਹ ਲੋਕ ਸਭਾ ਦਾ ਸੈਸ਼ਨ ਉਹ 'ਚ ਉਹ ਆਪਣੀਆਂ ਇਹ ਜਿਹੜੇ ਲੋਕਾਂ ਦੀਆਂ ਦੁੱਖ ਤਕਲੀਫ ਹੈ ਉਹ ਪਾਰਲੀਮੈਂਟ 'ਚ ਰੱਖ ਸਕਣਗੇ।
ਜਿਹੜੀ ਇੱਕ ਸਾਲ ਦੀ ਪਰੋਲ ਹੋਰ ਵਧਾਈ ਹੈ, ਤੁਸੀਂ ਇਹ ਕੋਸ਼ਿਸ਼ ਕੀਤੀ, ਪੰਜਾਬ ਸਰਕਾਰ ਨਾਲ ਰਾਬਤਾ ਕੀਤਾ, ਕਿਸ ਤਰ੍ਹਾਂ ਕਿਉਂ ਕੀਤਾ ਗਿਆ?
ਨਹੀਂ, ਇਹ ਅਜੇ ਤੱਕ ਤੇ ਅਸੀਂ ਇਸ ਮਾਮਲੇ 'ਚ ਕਾਨੂੰਨੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਪਹਿਲਾਂ ਵੀ ਗੈਰ ਕਾਨੂੰਨੀ ਲਾਈ ਸੀ ਤੇ ਇਹਦਾ ਹੀ ਜਿਹੜਾ ਲੋਕਾਂ 'ਚ ਰੋਸ ਸੀ, ਉਹਨਾਂ ਨੇ ਰੋਸ ਹੁਣ ਪ੍ਰਗਟ ਕੀਤਾ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਖੁਦ ਹੀ ਆਪਣੇ ਫੈਸਲੇ ਤੇ ਵਿਚਾਰ ਕਰਕੇ ਪੰਜਾਬ ਦੇ ਹਿੱਤਾਂ ਲਈ, ਸਿੱਖ ਹਿੱਤਾਂ ਦਾ ਥੋੜਾ ਖਿਆਲ ਰੱਖਦੇ ਹੋਏ, ਸਿੱਖ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ ਉਹਨਾਂ ਨੂੰ ਤੁਰੰਤ ਇਹ NSA ਵਾਪਸ ਲੈ ਕੇ, ਜੋ ਵੀ ਉਹਨਾਂ ਦੇ ਕੇਸ ਝੂਠੇ ਸੱਚ ਬਣਾਏ ਗਏ ਆ, ਉਹਨਾਂ ਨੂੰ ਵਾਪਸ ਲੈ ਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤੇ ਇਹ ਜਿਹੜਾ ਕਿ ਪੰਜਾਬ ਦੀ ਸੁੱਖ ਸ਼ਾਂਤੀ, ਪੰਜਾਬ ਦੀ ਤਰੱਕੀ 'ਚ ਉਹ ਵੀ ਆਪਣਾ ਜੋ ਯੋਗਦਾਨ, ਨਸ਼ਿਆਂ ਦੀ ਜਿਹੜੀ ਵੱਡਾ ਕਹਿਰ ਪੰਜਾਬ 'ਚ ਚੱਲ ਰਿਹਾ, ਉਹ ਰੋਜ਼ ਹੀ ਕਿੰਨੇ ਨੌਜਵਾਨ ਉਹ ਨਸ਼ੇ ਦੀ ਭੇਟ ਚੜ ਰਹੇ ਆ। ਮੇਰਾ ਖਿਆਲ ਹੈ ਕਿ ਸਰਕਾਰ ਨੂੰ ਜੇ ਸਿਰ ਆ ਕਿ ਨਸ਼ੇ ਵਾਸਤੇ ਤੇ ਉਹਨਾਂ ਨੂੰ ਜਲਦੀ ਜਲਦੀ ਰਿਹਾ ਕਰਕੇ ਉਹਨਾਂ ਨੂੰ ਉਸ ਨਸ਼ੇ ਦੇ ਖਿਲਾਫ ਜਿਹੜੀ ਜੰਗ ਉਹ ਪਹਿਲਾਂ ਲੜਦੇ ਰਹੇ, ਉਹਦੇ 'ਚ ਉਹਨਾਂ ਨੂੰ ਲੜਨ ਵਾਸਤੇ ਮੌਕਾ ਦਿੱਤਾ ਜਾਣਾ। ਤੇ ਸਰਕਾਰ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਜੇ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ।
ਐਸਜੀਪੀਸੀ ਤੇ ਰੋਸ ਹੈ ਤੁਹਾਨੂੰ ਕਿ ਡੀਐਸਜੀਐਮਸੀ ਨੇ ਤਾਂ ਬੁਲਾਇਆ ਪਰ ਉਹਨਾਂ ਨੇ ਸਾਰ ਨਹੀਂ ਲਈ, ਉਹ ਭਾਈ ਅੰਮ੍ਰਿਤਪਾਲ ਦੇ ਖਿਲਾਫ ਵੀ ਅਕਾਲੀ ਦਲ ਦੇ ਲੀਡਰ ਬੋਲਦੇ ਰਹੇ ਆ।
ਨਹੀਂ। ਨਹੀਂ, ਚਲੋ ਜੀ, ਜੋ ਸਮਾਂ ਬੀਤ ਗਿਆ ਉਹਦੇ ਵਾਸਤੇ ਅਸੀਂ ਤੇ ਅੱਜ ਵੀ ਅਪੀਲ ਕਰਦੇ ਕਿ ਸਾਰੀਆਂ ਸਾਡੀਆਂ ਸਿੱਖ ਸੰਸਥਾਵਾਂ ਜੋ ਵੀ ਆ, ਸਾਰੇ ਸਿੱਖ ਪੰਥ ਨੂੰ ਇਕੱਠਾ ਹੋ ਕੇ ਹੀ ਹੰਬਲਾ ਮਾਰਨਾ ਚਾਹੀਦਾ ਕਿ ਜਿਹੜੇ ਸਾਡੇ ਮਸਲੇ, ਦਰਪੇਸ਼ ਮਸਲੇ, ਸਾਡੀ ਕੌਮ ਦੇ ਸਾਹਮਣੇ ਚੁਣੌਤੀਆਂ, ਉਹਨਾਂ ਦਾ ਮੁਕਾਬਲਾ ਕਰ ਸਕੀਏ।
ਖਾਲਸਾ ਜੀ, ਵੈਕਿਊਮ ਹੈ ਪੰਜਾਬ ਦੇ ਵਿੱਚ ਪੰਥਕ ਸਿਆਸਤ ਨੂੰ ਲੈ ਕੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਹੁਤ ਵੱਡਾ ਖਲਾਅ ਪੈਦਾ ਹੋਇਆ ਪੰਥਕ ਔਰ ਅਕਾਲੀ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ, ਉਹਨੂੰ ਭਰਨ ਦੀ ਕੋਸ਼ਿਸ਼ ਕਰੋਗੇ? ਪੋਲੀਟੀਕਲ ਪਾਰਟੀ ਜਲਦੀ ਵੇਖਣ ਨੂੰ ਮਿਲੇਗੀ? ਇਸ ਲਈ ਕੋਈ ਰਾਏ ਜਾਂ ਕੋਈ ਇਸ ਸੋਚ ਰਹੇ ਹੋ ਕੁਝ ਅਜਿਹਾ ਪੰਜਾਬ ਦੇ ਵਿੱਚ ਹੋਵੇ?
ਨਹੀਂ, ਅਸੀਂ ਤਾਂ ਸੋਚਦੇ ਹਾਂ ਕਿ ਸਾਰੇ ਪੰਥ ਨੂੰ ਇਕੱਠਾ ਹੋ ਕੇ ਹੀ ਕੋਈ ਇਹੋ ਜਿਹਾ ਫੈਸਲਾ ਲੈਣਾ ਚਾਹੀਦਾ ਕਿ ਜਿਹੜੇ ਇਹ ਸਾਰੀ ਜਿਹੜੀ ਸਿੱਖ ਅਗਵਾਈ ਇੱਕ ਜਗ੍ਹਾ ਹੋਵੇ, ਕੋਈ ਅਕਾਲ ਤਖਤ ਦੀ ਅਗਵਾਈ 'ਚ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਇਹੋ ਜਿਹੀ ਹੋਣਾ ਚਾਹੀਦਾ ਕਿ ਜਿਸ 'ਚ ਸਾਰਾ ਪੰਥ ਇਕੱਠਾ ਹੋ ਕੇ ਤੇ ਜੋ ਵੀ ਇਹ ਪੋਲੀਟੀਕਲ ਵੀ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਵੀ ਅਸੀਂ ਜੋ ਵੀ ਸਾਡੇ ਸਾਹਮਣੇ ਸਮੱਸਿਆਵਾਂ, ਉਹਨਾਂ ਦਾ ਅਸੀਂ ਹੱਲ ਕਰ ਸਕੀਏ।
ਭਾਈ ਸਾਹਿਬ ਬਰੀਫ ਕਰ ਲੈਣ, ਫਿਰ ਆਪਾਂ ਸਵਾਲ ਕਰ। ਭਾਈ ਸਾਹਿਬ ਬਰੀਫ ਕਰ ਲੈਣ। ਭਾਈ ਸਰਬਜੀਤ ਸਿੰਘ ਬਰੀਫ ਕਰ ਲੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਰੇ ਦਿੱਲੀ ਵਿੱਚ ਸ੍ਰੀ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸਾਨੂੰ ਬੁਲਾਇਆ ਹੈ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਮੀਤ ਸਿੰਘ ਜੀ ਕਾਲਕਾ ਜੀ ਨੇ, ਭਾਈ ਜਸਵੀਰ ਸਿੰਘ ਜੀ ਰੋਡੇ ਸਾਨੂੰ ਉਰੇ ਇਨਵਾਈਟ ਕੀਤਾ ਸੀ, ਮੈਨੂੰ ਤੇ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਨੂੰ, ਕਿ ਤੁਹਾਡਾ ਇਲੈਕਸ਼ਨਾਂ ਦੇ ਜਿੱਤੇ ਤੇ ਤੁਹਾਡਾ ਸਨਮਾਨ ਕਰਨਾ ਹੈ। ਤੇ ਮੈਂ ਬਹੁਤ ਧੰਨਵਾਦੀ ਹਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਉਹਨਾਂ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਦਾ ਤੇ ਭਾਈ ਜਸਵੀਰ ਸਿੰਘ ਰੋਡੇ ਦਾ। ਨਾਲ ਹੀ ਮੈਂ ਆਪਣੇ ਸਮੂਹ ਪੰਜਾਬੀਆਂ ਦਾ, ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਹੈ, ਮੈਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ, ਬਾਹਰ ਬੈਠੇ ਸਿੱਖਾਂ ਦਾ ਵੀ ਤੇ ਉਰੇ ਦਿਆਂ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਨਾਲ ਹੀ ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਪੱਗ ਕਰਕੇ ਉਹਨਾਂ ਨੇ ਮੇਰੇ ਤੇ ਇੰਨਾ ਭਰੋਸਾ ਜਤਾਇਆ ਹੈ, ਮੈਨੂੰ ਇੰਨਾ ਮਾਣ ਬਖਸ਼ਿਆ, ਮੈਂ ਉਹਨਾਂ ਨੂੰ ਵੀ ਵਾਅਦਾ ਕਰਦਾ ਕਿ ਮੈਂ ਵੀ ਉਸ ਪੱਗ ਦੀ ਲਾਜ ਰੱਖੂੰਗਾ।
ਬੋਲੇ ਸੋ ਨਿਹਾਲ।
ਤੇ ਤੁਹਾਨੂੰ ਸਾਰੀ ਸਿੱਖ ਕੌਮ ਨੂੰ ਕਦੇ ਵੀ ਮੇਰੇ ਵੱਲੋਂ ਕੋਈ ਐਸੀ ਗੱਲ ਨਹੀਂ ਹੋਊਗੀ ਬਈ ਸਿੱਖ ਕੌਮ ਦਾ ਸਿਰ ਨੀਵਾਂ ਹੋਵੇ। ਬਾਕੀ ਸਾਡੇ ਬਾਪੂ ਜੀ ਬੈਠੇ ਆ, ਇਹ ਜਿਵੇਂ ਅੱਗੇ ਅੱਗੇ ਸਾਨੂੰ ਗਾਈਡ ਕਰਨਗੇ, ਅਸੀਂ ਉਵੇਂ ਉਵੇਂ ਹੀ ਚੱਲਾਂਗੇ।
ਭਾਈ ਸਾਹਿਬ, ਰਾਹੁਲ ਗਾਂਧੀ ਨੇ ਲੋਕ ਸਭਾ 'ਚ ਕਿਹਾ ਕਿ congress ਤੇ ਇੰਡੀਆ ਅਲਾਇੰਸ ਸ਼ਾਂਤੀ ਦਾ ਪ੍ਰਤੀਕ ਹੈ। ਸ਼ਿਵਜੀ ਮਹਾਰਾਜ ਦੀ ਅਭੈ ਮੁਦਰਾ ਦਾ ਜ਼ਿਕਰ ਕਰਦੇ ਉਹਨਾਂ ਨੇ ਕਿਹਾ ਕਿ ਅਸੀਂ ਅਹਿੰਸਾਵਾਦੀ ਲੋਕ ਹਾਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇੱਥੇ?
ਅਹਿੰਸਾ ਕਿੱਥੇ ਜੀ? ਐਮਰਜੈਂਸੀ ਉਹਨਾਂ ਨੇ ਲਾਈ ਹੈ। ਜਿਹੜਾ 84 ਦਾ ਜੈਨੋਸਾਈਡ ਹੋਇਆ ਹੈ, ਨਸਲਕੁਸ਼ੀ ਹੋਈ ਹੈ, ਉਹਨੂੰ ਆਪਾਂ ਦੰਗੇ ਨਹੀਂ ਕਹਿ ਸਕਦੇ। ਉਹ ਦੰਗੇ ਹੈ ਵੀ ਨਹੀਂ ਸੀ, ਉਹ ਨਸਲਕੁਸ਼ੀ ਸੀ ਸਿੱਖਾਂ ਦੀ, ਜਿਹੜੀ congress ਨੇ ਕੀਤੀ ਹੈ। ਤੇ ਉਸ ਬਾਰੇ ਕੀ ਕਹਿਣਗੇ ਰਾਹੁਲ ਗਾਂਧੀ ਦਾ, ਉਸ ਬਾਰੇ ਕੀ ਕਹਿਣਾ ਜੇ ਇਹ ਸ਼ਾਂਤੀ ਦੇ ਪ੍ਰਤੀਕ ਹੈ?
ਠੀਕ ਹੈ, ਸਨਮਾਨ ਕਰ ਲਈ।
ਜੀ ਕਰ
ਓਕੇ। ਮੈਂ ਸਭ ਤੋਂ ਪਹਿਲਾਂ ਤਾਂ ਬਾਪੂ ਜੀ ਹੋਰਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸਥਾਨ ਤੋਂ ਇਹ ਸਰੋਪਾ ਔਰ ਇਹ ਪ੍ਰਸ਼ਾਦ ਦੇਣਾ ਹੈ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਸ ਵਕਤ ਸਹੁੰ ਚੁੱਕਣੀ ਹੈ, ਉਸ ਤੋਂ ਪਹਿਲਾਂ ਇਹ ਸਰੋਪਾ ਮਹਾਰਾਜ ਦੀ, ਗੁਰੂ ਸਾਹਿਬ ਦੀ ਬਖਸ਼ਿਸ਼ ਉਹਨਾਂ ਦੇ ਗਲੇ ਜ਼ਰੂਰ ਪਾਣ। ਇਹ ਅਸੀਂ ਅੱਜ ਪ੍ਰੋਗਰਾਮ ਕੀਤਾ। ਸੋ ਮੈਂ ਕਾਹਲੋਂ ਸਾਹਿਬ ਸਾਰੀ ਕਮੇਟੀ ਵੱਲੋਂ ਆਓ ਜੀ। ਬਾਕੀਆਂ ਦਾ ਕਰ ਦਈਏ ਸਤਿਕਾਰ।
ਬੋਲੇ ਸੋ ਨਿਹਾਲ।
ਮੈਂਬਰ ਸਾਹਿਬ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਟਾ ਜੀ, ਸੁੜਾ ਸੁੜਾ ਸਰ ਜੀ।
ਇੱਧਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕੋ ਦੇ ਲਵਾਉਣਾ ਸੋ।
ਹਾਂ, ਦਿਓ ਜੀ, ਕੋਈ ਨਹੀਂ, ਲੈ ਲੈ।
ਬਾਪੂ ਜੀ, ਇਹ ਸਾਡੀ ਵੀ
ਬੋਲੇ ਸੋ ਨਿਹਾਲ।
ਇੱਕ ਨਾਲ
ਬੋਲੇ ਸੋ ਨਿਹਾਲ।
ਮੈਂਬਰ ਸਾਹਿਬ।
ਇੱਧਰ।
ਮੈਂਬਰ ਸਾਹਿਬ।
ਇੱਧਰ
ਆਪਾਂ ਲੈ ਤੁਸੀਂ।
ਬੋਲੇ ਸੋ ਨਿਹਾਲ।
ਖੜੇ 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 ਜੀ, ਸਾਂਝੀ ਫੋਟੋ ਖਿੱਚ ਲਈ।
ਇੱਕ ਸਰੋਪਾ ਹੋਰ ਦਿਓ।
ਆ ਲੈ ਜੀ।
ਸਤਿ ਸ੍ਰੀ ਅਕਾਲ।
ਬੇਟਾ ਜੀ, ਆਪਣਾ ਬਾਦਲ ਸਾਹਿਬ।
ਦੇਖੋ।
ਅਗਲਾ ਚਾਚਾ ਜੀ ਦੀ ਫੋਟੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿੱਛੇ ਪਿੱਛੇ ਹੋ ਲੈਣੇ ਆ, ਇੱਧਰ ਅੱਗੇ ਦੇਖੋ।
ਥੋੜਾ ਪਿੱਛੇ ਪਿੱਛੇ ਹੋ ਗਏ, ਸ਼ਾਟ ਲੈ ਲਓ ਸਾਰਿਆਂ ਨੂੰ।
ਹਾਂ, ਕੋਈ ਨਹੀਂ, ਕਰ ਲਓ ਵਨ ਵਨ।
ਆ ਜਾਓ ਵੀ, ਤੁਸੀਂ ਆਣਾ ਜਿਹੜੇ ਬੱਚਿਆਂ ਨੂੰ ਉਹ ਨਾਲ ਆ।